ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਪੱਚੀ ਅਕਤੂਬਰ ਦਿਨ ਸ਼ਨੀਵਾਰ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ, ਇਹਨੂੰ ਫੋਲੋ ਕਰ ਲਓ। YouTube channel ਹੈ ਲਾਈਵ ਕਬੱਡੀ ਅਪਡੇਟ, ਉਹਨੂੰ ਸਬਸਕ੍ਰਾਈਬ ਕਰ ਲਓ। ਮੈਂ ਤੁਹਾਡਾ ਰਵੀ ਗਰਗ ਲੈ ਕੇ ਹਾਜ਼ਰ ਹਾਂ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਪਿੰਡ ਸਮਰਾਏ ਨੇੜੇ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕੱਪ, ਭਾਈ ਲੱਧੂ ਬੱਤੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਸਾਢੇ ਇਕੱਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰਾ ਸੀ ਰਵਿੰਦਰ ਜਲਾਲ। ਨਿਊਜ਼ੀਲੈਂਡ ਦੇ ਕੱਪ ਦਾ ਫਾਈਨਲ ਰਿਜ਼ਲਟ, ਪਲੇਅਰਾਂ ਦਾ ਵੇਰਵਾ ਅਗਲੇ ਕੱਪ ਉੱਤੇ ਲਿਖਾਂਗੇ। ਟੀਮ ਐਸ ਬੀ ਐਸ ਇਕਤਾਲੀ ਨੰਬਰ ਫਸਟ, ਨਗਦ ਰਾਸ਼ੀ plus cup. Team Malwa kabaddi club ਸਾਢੇ ਸੈਂਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਰਾਣਾ ਹੈਦਰ, ਚੌਦਾਂ ਰੇਡਾਂ ਚੌਦਾਂ ਨੰਬਰ, ਜੇਤੂ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਸ਼ਫੀ ਰਸ਼ੀਨ, ਗਿਆਰਾਂ ਟੱਚ ਤਿੰਨ ਜੱਫੇ। ਇੱਥੇ ਬੁਲਾਰੇ ਸੀ ਅਮਨ ਲੋਪੋ, ਬੂਟਾ ਉਮਰੀਆਣਾ, ਅਮਰੀਕ ਖੋਸਾ ਕੋਟਲਾ ਤੇ ਬੂਟਾ। ਪਿੰਡ ਜਖਲਾਂ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਕਬੱਡੀ ਕਲੱਬ ਹਰਿਆਣਾ ਸਾਢੇ ਪੈਂਤੀ ਨੰਬਰ ਫਸਟ, ਨਗਦ ਰਾਸ਼ੀ plus cup. Team kabaddi club Punjab ਅਠਾਈ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਬੈਸਟ ਰੇਡਰ ਹੈ ਗੋਗੋ ਰਾਏਦਰਾਣਾ, ਗਿਆਰਾਂ ਰੇਡਾਂ ਗਿਆਰਾਂ ਨੰਬਰ ਜੁਆਇੰਟ। ਸੁਨੀਲ ਖੜਕਪੂਰਾ ਬਾਰਾਂ ਰੇਡਾਂ ਗਿਆਰਾਂ ਨੰਬਰ ਹਰਿਆਣਾ। ਬੈਸਟ ਜਾਫੀ ਰਿਹਾ ਕੈਲੀ ਪਾਈ, ਸੱਤ ਟੱਚ ਤਿੰਨ ਜੱਫੇ ਹਰਿਆਣਾ ਵੱਲੋਂ। ਬੈਸਟ ਮੋਟਰਸਾਈਕਲ ਸੀਗੇ, ਇੱਥੇ ਬੁਲਾਰੇ ਸੀ ਸਤਪਾਲ ਮਾਹੀ, ਬਸੰਤ ਸਿੰਘ ਬਾਜਾਖਾਨਾ। ਪਿੰਡ ਬਦਿਆਲ ਬਦਿਆਲਾ, ਜ਼ਿਲ੍ਹਾ ਬਠਿੰਡਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਪਹਿਲਾ ਦਿਨ ਕਬੱਡੀ ਓਪਨ ਨਰੋਲ। ਪਿੰਡ ਕੋਟ ਭਾਈ ਸੋਲਾਂ ਨੰਬਰ ਫਸਟ, ਇਕੱਤੀ ਹਜ਼ਾਰ ਰੁਪਏ ਨਗਦ ਪਲੱਸ ਕੱਪ। ਪਿੰਡ ਜਖੇਪਲ ਸਾਢੇ ਚੌਦਾਂ ਨੰਬਰ ਸੈਕਿੰਡ, ਇੱਕੀ ਹਜ਼ਾਰ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਹਰਜੀਤ ਕੋਟ ਭਾਈ, ਚੌਦਾਂ ਰੇਡਾਂ ਤੇਰਾਂ ਨੰਬਰ। ਬੈਸਟ ਜਾਫੀ ਰਿਹਾ ਗੱਗੀ ਜਖੇਪਲ, ਚਾਰ ਟੱਚ ਇੱਕ ਜੱਫਾ ਜੀ। ਕੋਟ ਭਾਈ ਵੱਲੋਂ ਸੋਨੂ ਅਤੇ ਮੋਨੂ ਵੀ ਇੱਕ ਇੱਕ ਜੱਫਾ ਲਾਇਆ ਸੀ, ਉਹਨਾਂ ਦੇ ਟੱਚ ਸੱਤ ਸੱਤ ਸੀਗੇ। ਬੈਸਟਨ ਇਕਵੰਜਾ ਇਕਵੰਜਾ ਸੌ ਰੁਪਏ ਨਗਦ। ਇੱਥੇ ਬੁਲਾਰੇ ਸੀ ਕਾਲਾ ਰੂੜੇ ਕੇ, ਗੁਰਮੀਤ ਭੈਣੀ ਬਾਈਆ, ਕੁਲਵੀਰ ਸਮਾਓ।
ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ ਤਿੰਨ ਬਾਰੋਂ ਪਿੰਡ ਘੁੰਮਣ ਕਲਾਂ ਸਤਾਰਾਂ ਨੰਬਰ ਫਾਸਟ, ਇਕਹੱਤਰ ਹਜ਼ਾਰ ਰੁਪਏ ਨਗਦ ਪਲੱਸ ਕੱਪ। ਪਿੰਡ ਕਲਿਆਣ ਸੁੱਖਾ ਸਾਢੇ ਪੰਦਰਾਂ ਨੰਬਰ ਸੈਕੰਡ, ਇਕਵੰਜਾ ਹਜ਼ਾਰ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਗੁਰਵਿੰਦਰ ਖੂਨਣ, ਗਿਆਰਾਂ ਰੇਡਾਂ ਗਿਆਰਾਂ ਨੰਬਰ ਘੁੰਮਣ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਸੋਨੀ ਫੱਕਰ ਝੰਡਾ, ਗਿਆਰਾਂ ਟੱਚ ਇੱਕ ਜੱਫਾ ਘੁੰਮਣ ਦੀ ਟੀਮ ਵੱਲੋਂ ਜੀ। ਇਹ ਰਿਜ਼ਲਟ ਕਲਿਆਣ ਟੀਮ ਸੰਤੁਸ਼ਟ ਨਹੀਂ ਸੀ, ਇੱਥੇ ਨੰਬਰ ਦਾ ਚੱਕਰ ਸੀਗਾ ਜੀ। ਬੈਸਟ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਜਗਸੀਰ ਸਿੰਘ ਸਰਪੰਚ ਜੰਡਾਂਵਾਲਾ ਜੀ ਦਾ ਵਿਸ਼ੇਸ਼ ਸਨਮਾਨ ਸੀ, ਅੱਜ ਯੋਗਦਾਨ ਸੀ, ਜਿਸ ਨੇ ਬਠਿੰਡੇ ਜ਼ਿਲ੍ਹੇ ਵਿੱਚ ਕਬੱਡੀ ਨਰੋਲ ਬਹੁਤ ਮਿਹਨਤ ਨਾਲ ਉੱਪਰ ਲਿਆਂਦੀ ਹੈ। ਪਿੰਡ ਪਿੰਡ ਘਰ ਘਰ ਜਾ ਕੇ ਜਗਸੀਰ ਸਿੰਘ ਸਰਪੰਚ, ਜਿਹਨੂੰ ਕਿ ਆਪਾਂ ਸੀਰਾ ਜੰਡਾਂ ਵਾਲਾ ਕਹਿ ਦਿੰਦੇ ਹਾਂ, ਕਬੱਡੀ ਦੀ ਨਰਸਰੀ ਵਜੋਂ ਜਾਣਿਆ ਜਾਂਦਾ ਹੈ ਔਰ ਕਬੱਡੀ ਦੇ ਕੋਚ ਨੇ ਔਰ ਬਹੁਤ ਹੀ ਬਖੂਬੀ ਬੱਚਿਆਂ ਦੀ ਕਬੱਡੀ ਛੋਟੇ ਲੈਵਲ ਦੀ ਬੱਤੀ ਕਿਲੋ ਤੋਂ ਲੈ ਕੇ ਓਪਨ ਤੱਕ ਦੇ ਪਲੇਅਰ ਪੈਦਾ ਕਰਨ ਵਾਲਾ ਸ਼ਖਸ ਜਗਸੀਰ ਸਿੰਘ ਸਰਪੰਚ ਜੰਡਾਂ ਵਾਲਾ। ਬੜੇ ਪਲੇਅਰ ਤਿਆਰ ਕੀਤੇ, ਬੜੀਆਂ ਟੀਮਾਂ ਬਣਾਈਆਂ, ਕੁਝ ਪਲੇਅਰ ਗਦਾਰੀ ਕਰ ਗਏ, ਟੀਮਾਂ ਚੋਂ ਭੱਜ ਜਾਂਦੇ ਨੇ, ਪਰ ਬਾਈ ਨੇ ਮਿਹਨਤ ਨਹੀਂ ਛੱਡੀ ਯਾਰ। ਅੱਜ ਪਿੰਡਾਂ ਦੇ ਵਿੱਚ ਨਰੋਲ ਬੱਚਿਆਂ ਦੀਆਂ ਟੀਮਾਂ ਤਿਆਰ ਕਰਕੇ ਨਰੋਲ ਟੂਰਨਾਮੈਂਟ ਕਰਵਾਈ ਜਾਂਦਾ ਹੈ ਔਰ ਸੰਦੇਸ਼ ਕੀ ਦੇਈ ਜਾਂਦਾ ਵੀ ਬੱਚਿਆਂ ਨੂੰ ਕਬੱਡੀ ਨਾਲ, ਖੇਡਾਂ ਨਾਲ ਜੋੜੋ, ਨਸ਼ਿਆਂ ਤੋਂ ਦੂਰ ਰਹੋ। ਉਹ ਇਹੋ ਜਿਹੀ ਸੋਚ ਵਾਲੇ ਬਿਰਲੇ ਮਾਵਾਂ ਪੁੱਤ ਜੰਮਦੀਆਂ। ਜਿਹੜਾ ਇਹ ਜਗਸੀਰ ਸਿੰਘ ਸਾਡੇ ਸਰਪੰਚ ਸਾਹਿਬ ਕਰ ਰਹੇ ਨੇ ਨਾ, ਦੁਨੀਆ ਦਾ ਕੋਈ ਬੰਦਾ ਨਹੀਂ ਕਰਨਾ। ਦਿਨ ਰਾਤ ਇੱਕ ਕਰ ਰੱਖੀ ਹੈ ਆਪਦੇ ਕੰਮ ਛੱਡ ਕੇ। ਜਦੋਂ ਕਹਿ ਦਿੰਦੇ ਨੇ ਸੀਜ਼ਨ ਬੰਦ ਹੋ ਗਿਆ, ਉਹ ਸੀਜ਼ਨ ਬੰਦ ਦੇ ਵਿੱਚ ਵੀ ਟੀਮਾਂ ਨਰੋਲ ਦੇ ਮੈਚ ਕਰਵਾਈ ਜਾਂਦਾ ਪਿੰਡ ਪਿੰਡ ਜਾ ਕੇ। ਤੇ ਨਾਲੇ ਇਹ ਨਹੀਂ ਹੈ ਕੋਈ ਬਿਨਾਂ ਇਨਾਮ ਹੋਵੇ, ਇਨਾਮ ਹੁੰਦਾ ਪੰਦਰਾਂ ਹਜ਼ਾਰ, ਦਸ ਹਜ਼ਾਰ। ਉਹ ਬਾਈ ਸਲਾਮ ਹੈ, ਸਲੂਟ ਹੈ ਸਾਡੇ ਸਰਪੰਚ ਸਾਹਿਬ ਨੂੰ, ਬਹੁਤ ਮਿਹਨਤ ਕਰੀ ਹੈ ਔਰ ਬੱਚਿਆਂ ਨੂੰ ਬਹੁਤ ਮਿਹਨਤ ਕਰਾਈ ਹੈ। ਠੀਕ ਹੈ, ਕੁਝ ਪਲੇਅਰ ਸਾਥ ਛੱਡ ਗਏ ਬਾਈ ਦਾ। ਬਾਈ ਨੇ ਟੀਮ ਬਣਾਈ ਸੀ ਦੀਪ ਸਿੱਧੂ ਦੇ ਨਾਂ ਤੇ, ਮੀਰੀ ਪੀਰੀ, ਪਰ ਠੀਕ ਹੈ, ਸਮੇਂ ਦਾ ਚੱਕਰ ਹੈ। ਇੱਥੇ ਬੁਲਾਰੇ ਸੀਗੇ ਸੁਖਰਾਜ ਸਿੰਘ ਰੋਡੇ, ਬਿੱਲਾ ਲਲਤੋ, ਕਾਂਤੀ ਤਾਜੋ ਕੇ, ਖਾਨ ਜਲਾਲ, ਦੀਪ ਨਥੀਆ। ਸਰਪੰਚ ਸਾਹਿਬ ਦੇ ਹਿਸਟਰੀ ਬੋਲ ਦਾਂਗੇ ਕੋਈ ਦਿਨ, ਵਿਹਲੇ ਟਾਈਮ ਬੋਲਾਂਗੇ, ਕਿਉਂਕਿ ਰਿਜ਼ਲਟ ਬੋਲ ਲਈ ਜਾਂਦੇ ਹਾਂ। ਰਿਜ਼ਲਟ ਦੇ ਵਿੱਚ ਆਪਾਂ ਤੁਹਾਨੂੰ ਇੰਨਾ ਕੀ ਦੱਸ ਸਕਦੇ ਹਾਂ, ਜਿੱਦੇ ਵਿਹਲੇ ਬੈਠੇ ਹੋਏ ਨਾ ਵੀ ਟੂਰਨਾਮੈਂਟ ਘੱਟ ਹੋਏ ਤੇ ਉਹਦੇ ਇਕੱਲੇ ਸਰਪੰਚ ਸਾਹਿਬ ਦੀ ਹਿਸਟਰੀ ਸੁਣਾਵਾਂਗੇ ਤੁਹਾਨੂੰ। ਜਗਸੀਰ ਸਿੰਘ ਸੀਰਾ ਜੰਡਾਂ ਵਾਲਾ ਕੋਚ ਸਾਹਿਬ।
ਇੰਨਾ ਕੁ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਆਓ ਅੱਗੇ ਵਧਦੇ ਹਾਂ ਜੀ। ਪਿੰਡ ਬਹਿਬਲਪੁਰ ਨੇੜੇ ਮੋਰਿੰਡਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਤਿੰਨ ਬਾਰੋਂ। ਪਿੰਡ ਪੜੌਲ ਸਾਢੇ ਚੌਦਾਂ ਨੰਬਰ ਫਾਸਟ, ਇਕਵੰਜਾ ਹਜ਼ਾਰ ਰੁਪਏ ਨਗਦ ਪਲੱਸ ਕੱਪ। ਪਿੰਡ ਸ਼੍ਰੀ ਚਮਕੌਰ ਸਾਹਿਬ ਜੀ ਸੱਤ ਨੰਬਰ ਸੈਕਿੰਡ, ਇਕਤਾਲੀ ਹਜ਼ਾਰ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਦੁੱਲਾ ਮੰਮੂਪੁਰ, ਸੱਤ ਰੇਡਾਂ ਛੇ ਨੰਬਰ ਪੜੌਲ ਦੀ ਟੀਮ ਵੱਲੋਂ। ਬੈਸਟ ਜਾਫੀ ਰਿਹਾ ਸੰਦੀਪ ਗੁੱਜਰ, ਸੱਤ ਟੱਚ ਚਾਰ ਜੱਫੇ ਪੜੌਲ ਦੀ ਟੀਮ ਵੱਲੋਂ। ਬੈਸਟਾਂ ਨੂੰ ਐਲਈਡੀ ਸੀਗੇ ਜੀ, ਇੱਥੇ ਬੁਲਾਰੇ ਸੀ ਸੁਰਜੀਤ ਸਿੰਘ ਕਕਰਾਲੀ, ਗੁਰਮੁਖ ਢੋਡੇ, ਸਤਨਾਮ ਜੈਂਗੋ। ਪਿੰਡ ਸੁਰਖਪੁਰ ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਕਬੱਡੀ ਓਪਨ ਕਬੱਡੀ ਓਪਨ ਚਾਰ ਬਾਰੋਂ। ਪਿੰਡ ਸੁਰਖਪੁਰ ਚੌਦਾਂ ਨੰਬਰ ਫਾਸਟ, ਇੱਕ ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਸ਼ਕਰਪੁਰ ਸਾਢੇ ਬਾਰਾਂ ਨੰਬਰ ਸੈਕਿੰਡ, ਪਚੱਤਰ ਹਜ਼ਾਰ ਰੁਪਏ ਨਗਦ ਪਲੱਸ ਕੱਪ। ਤੀਜਾ ਸਥਾਨ ਰਿਹਾ ਪਿੰਡ ਪੱਤੜ ਕਲਾਂ, ਇਕਾਹਠ ਹਜ਼ਾਰ ਰੁਪਏ ਨਗਦ ਪਲੱਸ ਕੱਪ। ਚੌਥਾ ਸਥਾਨ ਰਿਹਾ ਪਿੰਡ ਦੁਤਾਲ, ਇਕਤਾਲੀ ਹਜ਼ਾਰ ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅਮਰਤ ਛੋਟਾ ਨਾਥ ਸ਼ੀਹਾਂ ਦੌਦ, ਨੌ ਰੇਡ ਅੱਠ ਨੰਬਰ ਸੁਰਖਪੁਰ ਵੱਲੋਂ ਜੀ। ਬੈਸਟ ਜਾਫੀ ਰਿਹਾ ਮਲੂਕ ਵਾਲੀ, ਦੋ ਟੱਚ ਇੱਕ ਜੱਫਾ ਜੀ ਸ਼ਕਰਪੁਰ ਵੱਲੋਂ ਜੀ। ਦੋਵੇਂ ਟੀਮਾਂ ਦੇ ਪੰਜ ਜਾਫੀਆਂ ਨੇ ਇੱਕ ਇੱਕ ਜੱਫਾ ਲਾਇਆ ਸੀ। ਮਲੂਕ ਦੇ ਟੱਚ ਘੱਟ ਹਨ, ਉਸ ਨੇ ਆਪਣੀ ਸਹਿਮਤੀ ਨਾਲ ਸੁਰਖਪੁਰ ਦੇ ਨਵੇਂ ਜਾਫੀ ਨੂੰ ਜੁਆਇੰਟ ਕੀਤਾ ਤੇ ਬੈਸਟਾਂ ਨੂੰ ਮੋਟਰਸਾਈਕਲ ਸੀਗਾ ਜੀ। ਬੁਲਾਰੇ ਸੀ ਰੰਧਾਵਾ, ਅਲੀ ਪੱਤੜ, ਸੋਢੀ ਟਿੱਬਾ। ਇਹ ਸੀਗੇ ਜੀ ਪੱਚੀ ਅਕਤੂਬਰ ਦਿਨ ਸ਼ਨੀਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ, ਜੋ ਕਿ ਬਾਈ ਗੁਰਨੈਲ ਸਿੰਘ ਗਿੱਲ ਨੇ ਬਖੂਬੀ ਲਿਖੇ ਨੇ, ਬਹੁਤ ਬਰੀਕੀ ਦੇ ਵਿੱਚ ਲਿਖ ਕੇ ਭੇਜਦੇ ਨੇ ਸਾਨੂੰ। ਔਰ ਮੈਂ ਤੁਹਾਡਾ ਹੋਸਟ ਰਵੀ ਗਰਗ ਔਰ ਸਾਡੇ ਸਰਪੰਚ ਸਾਹਿਬ ਜਗਸੀਰ ਸਿੰਘ ਜੀ ਸੀਰਾ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਹਨਾਂ ਦਾ ਕੱਲ੍ਹ ਸਨਮਾਨ ਹੋਇਆ ਔਰ ਸਨਮਾਨ ਬਣਦਾ ਵੀ ਹੈ ਉਹਨਾਂ ਦਾ। ਉਹਨਾਂ ਦਾ ਸਨਮਾਨ ਤਾਂ ਪਿੰਡ ਪਿੰਡ ਬਣਦਾ ਹੈ, ਘਰ ਘਰ ਬਣਦਾ ਉਹਨਾਂ ਦਾ ਸਨਮਾਨ। ਘਰ ਘਰ ਦੇ ਮੁੰਡੇ ਪਲੇਅਰ ਬਣਾਤੇ ਯਾਰ, ਕੁੜੀਆਂ ਪਲੇਅਰ ਬਣਾਤੀਆਂ ਯਾਰ। ਅੱਜ ਟੌਪ ਦੀ ਕਬੱਡੀ ਖੇਡ ਰਹੇ ਨੇ ਬਾਈ ਜਗਸੀਰ ਸਿੰਘ ਸਰਪੰਚ ਸੀਰਾ ਕੋਚ ਜੀ ਦੀ ਕੋਚਿੰਗ ਲੈਤੀ ਹੋਏ ਜਿਹੜੇ ਪਲੇਅਰ ਖੇਡ ਰਹੇ ਨੇ, ਮੱਲਾਂ ਮਾਰੀ ਜਾਂਦੇ ਨੇ। ਮੈਂ ਨਾ ਬੋਲੂਗਾ ਨਾ ਫਿਰ ਉਹਨਾਂ ਦੇ ਮਿਰਚਾਂ ਲੱਗਣਗੀਆਂ ਯਾਰ। ਬਾਈ ਨੇ ਕਹਿਤਾ ਸੀ, ਕਹਿੰਦਾ ਬਾਈ ਨਾਲ ਮੇਰੀ ਗੱਲ ਹੋਈ ਸੀ, ਕਹਿੰਦਾ ਬਾਈ ਕਹਿੰਦਾ ਯਾਰ ਜਿਹੇ ਜਿਹਾ ਕਰਨਗੇ ਭਰਨਗੇ ਯਾਰ, ਆਪਾਂ ਆਪਦੀ ਮਿਹਨਤ ਨਹੀਂ ਛੱਡੀ, ਆਪਾਂ ਆਪਦੀ ਮਿਹਨਤ ਕਰੀ ਜਾਂਦੇ ਹਾਂ। ਬੱਤੀ ਕਿੱਲੋ ਤੋਂ ਲੈ ਕੇ ਓਪਨ ਰੋਲ ਆਲ ਓਪਨ ਦੇ ਪਲੇਅਰ ਪੈਦਾ ਕਰਨ ਵਾਲਾ ਸ਼ਖਸ ਹੈ ਸਾਡਾ ਵੱਡਾ ਭਾਈ ਸਰਪੰਚ ਸੀਰਾ ਜੰਡਾਂ ਵਾਲਾ।
ਧੰਨਵਾਦ। ਲੰਮੀ ਹੋ ਜੂਗੀ ਵੀਡੀਓ, ਫਿਰ ਇਹਨੂੰ ਡਾਊਨਲੋਡ ਕਰਨਾ, ਫਿਰ ਅਪਲੋਡ ਕਰਨ ਤੇ ਸਮਾਂ ਬਾਹਲਾ ਲੱਗ ਜਾਂਦਾ। ਤੇ ਜੀਵਨੀ ਬੋਲੂ ਲਾਜ਼ਮੀ ਇੱਕ ਦਿਨ ਬਾਈ ਦੀ, ਮੈਂ ਦੱਸੂ ਮੈਂ ਉਹਦੇ ਵੀ ਕਿਹੜੇ ਕਿਹੜੇ ਪਲੇਅਰ ਕਿੱਥੇ ਕਿੱਥੇ ਭੱਜੇ ਐ, ਕਿੱਥੇ ਕਿੱਥੇ ਜਾ ਕੇ ਬਾਈ ਨਾਲ ਸਾਥ ਛੱਡ ਕੇ ਗਏ ਨੇ ਔਰ ਕਿਹੜੇ ਕਿਹੜੇ ਬੰਦਿਆਂ ਨੇ ਗਦਾਰੀਆਂ ਕੀਤੀਆਂ ਨੇ। ਔਰ ਧੰਨਵਾਦ ਆ ਮੇਰਾ ਸਾਰਿਆਂ ਨੂੰ ਜਿਹੜੇ ਬਾਈ ਮੇਰੇ ਕਮੈਂਟ ਕਰਦੇ ਨੇ, ਦੋਸਤ ਮੇਰੇ ਮਿੱਤਰ, ਕਬੱਡੀ ਨੂੰ ਪਿਆਰ ਕਰਨ ਵਾਲੀਆਂ ਰੂਹਾਂ। ਬਾਈ ਰਿਸ਼ਪਾਲ ਬੋਲੀਆਂ ਜੀ ਦਾ ਬਹੁਤ ਧੰਨਵਾਦ, ਬੜਾ ਪਿਆਰ ਮਿਲਦਾ ਹਰ ਵਾਰ ਜਦੋਂ ਵੇਖਦੇ ਆ ਵੀ ਉਹਨਾਂ ਦਾ ਮੈਸੇਜ ਕਮੈਂਟ ਬਾਕਸ ਦੇ ਵਿੱਚ ਪਹਿਲਾਂ ਪਿਆ ਹੁੰਦਾ ਆ। ਬਾਈ ਰਿਸ਼ਪਾਲ ਬਹੁਤ ਵੱਡੇ ਕਬੱਡੀ ਦੇ ਉੱਘੇ ਕੋਚ ਨੇ, ਜਿਵੇਂ ਆਪਣੇ ਸੀਰਾ ਜੰਡਾਂ ਵਾਲਾ ਬਾਈ ਹੈ, ਉਵੇਂ ਬਾਈ ਰਿਸ਼ਪਾਲ ਬੋਲੀਆਂ ਹੈ, ਮਾਝੇ ਦੀ ਕਬੱਡੀ ਦੀ ਜਾਨ ਹੈ। ਔਰ ਕਮੈਂਟ ਆਉਂਦੇ ਆ ਬਾਈ ਬਲਵੰਤ ਸਿੰਘ ਵਰਗਿਆਂ ਦੇ, ਹੋਰ ਬਹੁਤ ਕਮੈਂਟ ਆਉਂਦੇ ਆ। ਵੇਖੋ, ਸਾਰਿਆਂ ਦੇ ਨਾਂ ਨਾ ਯਾਦ ਨਹੀਂ ਰਹਿੰਦੇ, ਫਿਰ ਇੱਕ ਦਿਨ ਲਿਸਟ ਬਣਾ ਕੇ ਸਾਰਿਆਂ ਦੇ ਨਾਂ ਬੋਲ ਦੇਣੇ ਆ ਆਪਾਂ। ਤੇ ਧੰਨਵਾਦ ਆ ਬਾਈ ਰਿਸ਼ਪਾਲ ਬੋਲੀਆਂ ਜੀ ਦਾ, ਉਹਨਾਂ ਦੇ ਗਰੁੱਪ ਦਾ, ਜਿੰਨਾ ਕੁ ਪਿਆਰ ਦੇ ਰਹੇ ਹੋ ਤੁਸੀਂ, ਬਹੁਤ ਬਹੁਤ ਧੰਨਵਾਦ। ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਨਵੇਂ ਰਿਜ਼ਲਟਾਂ ਦੇ ਨਾਲ।